LA ਦੇ ਵਿੱਚ ਜਿਹੜੀਆਂ ਵਾਈਲਡ ਫਾਇਰਸ ਲੱਗੀਆਂ ਸੀ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸਦਰਨ California ਦੀ Edison ਕੰਪਨੀ ਆ, ਉਹ ਕਾਫੀ ਜ਼ਿਆਦਾ ਸਵਾਲਾਂ ਦੇ ਘੇਰੇ ਦੇ ਵਿੱਚ ਵੀ ਆਈ ਸੀ। ਵੱਖ-ਵੱਖ ਜਿਹੜੀਆਂ ਥਿਊਰੀਜ਼ ਆ, ਉਹ ਚੱਲਦੀਆਂ ਰਹੀਆਂ ਵੀ ਅੱਗ ਕਿਉਂ ਲੱਗੀ ਆ। ਹੁਣ ਕਹਿੰਦੇ ਵੀ ਜਿਹੜੀ California ਦੀ Edison ਕੰਪਨੀ ਆ, ਸਦਰਨ California ਦੀ, ਇਹ ਹੁਣ ਕਈ ਸੌ ਮੀਲ, 150 ਮੀਲ ਜਿਹੜੀਆਂ ਪਾਵਰ ਲਾਈਨਸ ਆ, ਉਸ ਨੂੰ ਹੁਣ ਅੰਡਰਗਰਾਉਂਡ ਬੈਰੀ ਜਿਹੜੀਆਂ ਆ ਉਹ ਕਰਨਗੀਆਂ, ਤਾਂ ਜੋ ਇਹਨਾਂ ਦੇ ਉਪਕਰਨਾਂ ਦੇ ਕਰਕੇ ਜਾਂ ਜਦੋਂ ਤੇਜ਼ ਹਵਾਵਾਂ ਹੁੰਦੀਆਂ, ਚੰਗਿਆੜੀ ਦੇ ਕਰਕੇ ਅੱਗਾਂ ਲੱਗਣ ਦਾ ਜਿਹੜਾ ਖਤਰਾ ਆ ਉਹ ਘਟ ਸਕੇ। ਇਹ ਪ੍ਰੋਜੈਕਟ ਦੇ ਵਿੱਚ ਕਹਿੰਦੇ ਵੀ ਤਕਰੀਬਨ 900 ਮਿਲੀਅਨ ਡਾਲਰ ਤੱਕ ਦਾ ਜਿਹੜਾ ਉਹ ਖਰਚਾ ਆਵੇਗਾ, ਇਹ ਅਨੁਮਾਨਿਤ ਜਿਹੜਾ ਖਰਚਾ ਦੱਸ ਰਹੇ ਆ, ਤੇ ਇਸ ਨੂੰ ਕਈ ਸਾਲ ਲੱਗਣਗੇ। ਅਧਿਕਾਰੀਆਂ ਨੇ ਜਿਹੜਾ ਉਹ ਦੱਸਿਆ ਵੀ ਇਹ ਪਲਾਨ ਦੇ ਨਾਲ ਜਿਹੜੀਆਂ ਵਾਈਲਡ ਫਾਇਰਸ ਦਾ ਖਤਰਾ ਆ ਉਹ ਘਟੇਗਾ ਤੇ ਐਮਰਜੈਂਸੀ ਪਾਵਰ ਸ਼ਟਡਾਊਨਸ ਦੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰਤਾਂ ਜਿਹੜੀਆਂ ਉਹ ਪੈ ਸਕਣਗੀਆਂ। ਸੇਮ ਉਸੇ ਤਰੀਕੇ ਦੇ ਨਾਲ ਜਿੱਦਾਂ PG&E ਵਾਲੇ ਜਿਹੜੀਆਂ ਪਬਲਿਕ ਸੇਫਟੀ ਪਾਵਰ ਸ਼ਟਡਾਊਨਸ ਆ ਉਹ ਕਰਦੇ ਹੈਗੇ ਆ। ਅਲਟਾਡੀਨਾ ਦੇ ਵਿੱਚ ਜਿੱਥੇ ਇਸ ਅੱਗ ਦੀ ਕਾਫੀ ਜ਼ਿਆਦਾ ਮਾਰ ਰਹੀ ਆ, ਕਹਿੰਦੇ ਵੀ ਅੰਡਰਗਰਾਉਂਡ ਲਾਈਨਸ ਤਕਰੀਬਨ ਸ਼ਹਿਰ ਦੀਆਂ ਅੱਧੀਆਂ ਜਿਹੜੀਆਂ ਡਿਸਟ੍ਰੀਬਿਊਸ਼ਨ ਲਾਈਨਸ ਆ, ਉਸ ਦਾ ਹਿੱਸਾ ਜਿਹੜੀਆਂ ਉਹ ਹੋਣਗੀਆਂ। ਉਹੀ ਇਲਾਕਾ ਸਭ ਤੋਂ ਜ਼ਿਆਦਾ ਮਾੜੇ ਰੂਪ ਦੇ ਵਿੱਚ ਪ੍ਰਭਾਵਿਤ ਹੋਇਆ ਸੀ, ਜਿੱਥੇ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਗਈਆਂ ਤੇ ਨਾਲ ਬਹੁਤ ਜ਼ਿਆਦਾ ਪ੍ਰਾਪਰਟੀ ਦਾ ਨੁਕਸਾਨ ਹੋਇਆ ਸੀਗਾ। ਸੋ ਕਹਿੰਦੇ ਵੀ ਐਡੀਸਨ ਦਾ ਜਿਹੜਾ ਪ੍ਰੀਲਿਮਿਨਰੀ ਡਰਾਫਟ ਆ, ਉਸ ਦੇ ਵਿੱਚ 153 ਸਰਕਟ ਮਾਈਲਸ ਉਹਨਾਂ ਨੂੰ ਅੰਡਰਗਰਾਉਂਡ ਜਿਹੜਾ ਉਹ ਕੀਤਾ ਜਾਊਗਾ। ਅਲਟਾਡੀਨਾ ਦੇ ਵਿੱਚ 40 ਸਰਕਟ ਮਾਈਲ ਜਿਹੜੇ ਉਹ ਬਣਦੇ ਆ। ਮੈਲੀਬੂ ਦੇ ਵਿੱਚ ਇਹ 90 ਸਰਕਟ ਮਾਈਲ ਜਿਹੜੇ ਆ ਉਹ ਸਿਟੀ ਦੇ ਵਿੱਚ ਕੰਸਟਰਕਟ ਕੀਤੇ ਜਾਣਗੇ ਤੇ ਕਹਿੰਦੇ ਵੀ ਨਾਲ ਦੇ ਨਾਲ 19 ਮੀਲ ਹੋਰ ਨਵੀਆਂ ਅੰਡਰਗਰਾਉਂਡ ਲਾਈਨਸ ਐਲਟਾਡੀਨਾ ਇਲਾਕੇ ਦੇ ਵਿੱਚ ਜਿਹੜੀਆਂ ਉਹ ਪੈਣਗੀਆਂ। ਸੋ ਕਹਿੰਦੇ ਵੀ ਇਹ ਪ੍ਰੋਜੈਕਟ ਦਾ ਜਿਹੜੀ ਕੁੱਲ ਲਾਗਤ ਆ 925 ਮਿਲੀਅਨ ਡਾਲਰ ਤੱਕ ਆ ਸਕਦੀ ਹੈਗੀ ਆ। ਹੁਣ ਇਸ ਦੇ ਖਾਤਰ ਲੋਕਾਂ ਦੀ ਇਹ ਬਿਜਲੀ ਦੇ ਖਰਚੇ ਵਧਾਉਣਗੇ। ਯੂਜੂਅਲੀ ਜਿੱਦਾਂ PG&E ਨੇ ਸਾਰੇ ਹੀ ਲੋਕਾਂ ਨੂੰ ਲੱਗੀਆਂ ਇਹਨਾਂ ਦੀਆਂ ਉਪਕਰਨਾਂ ਦੇ ਕਰਕੇ, ਲੱਗੀਆਂ ਅੱਗਾਂ ਦੇ ਕਰਕੇ ਉਸ ਦਾ ਨੁਕਸਾਨ ਲੋਕਾਂ ਤੋਂ ਜਿਹੜਾ ਉਹ ਲਿਆ ਆ। ਸੋ ਹੁਣ ਇਹ ਦੇਖਦੇ ਆ ਵੀ ਐਡੀਸਨ ਵਾਲੇ ਇਹ ਖਰਚਾ ਕਿੱਦਾਂ ਪੂਰਾ ਕਰਨ ਬਾਰੇ ਸੋਚ ਰਹੇ ਆ।